ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਗੁਰਪਤਵੰਤ ਸਿੰਘ ਪੰਨੂ ਦੀ ਗ੍ਰਿਫਤਾਰੀ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਰਹੀ ਹੈ ਤੇ ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ। ਸੀਐਮ Bhagwant Mann ਨੂੰ ਦਰਅਸਲ 2 ਦਿਨ ਪਹਿਲਾਂ ਜਿਹੜੀ ਧਮਕੀ ਦਿੱਤੀ ਗਈ ਸੀ, ਉਹਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਕਿ ਰਸਮ ਹੁੰਦੀ ਹੈ ਝੰਡਾ ਲਹਿਰਾਉਣ ਦੀ 26 ਜਨਵਰੀ ਵਾਲੇ ਦਿਨ, ਉਹਨੂੰ ਬਦਲ ਕੇ ਪਟਿਆਲੇ ਦੇ ਵਿੱਚ ਕਰ ਦਿੱਤਾ ਗਿਆ ਸੀ। ਔਰ ਹੁਣ ਵੱਡੀ ਰਾਹਤ ਵਾਲੀ ਗੱਲ ਕਹਿ ਸਕਦੇ ਹਾਂ Bhagwant Mann ਦੇ ਲਈ, ਕਿਉਂਕਿ ਜਿਹੜਾ ਅਮਰੀਕਾ, ਉੱਥੇ ਬੈਠੇ ਪੰਨੂ ਨੇ ਜਦੋਂ ਧਮਕੀ ਦਿੱਤੀ ਹੈ, ਉਦੋਂ ਤਾਂ ਇੱਕ ਵਾਰ ਐ ਹੋ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਸੀ। ਔਰ ਹੁਣ ਖਾਲਿਸਤਾਨੀ, ਜਿਹਨੂੰ ਪੰਨੂ ਨੂੰ ਖਾਲਿਸਤਾਨੀ ਵੀ ਕਿਹਾ ਜਾਂਦਾ, ਉਹਨਾਂ ਦਾ ਅਧਿਅਕਸ਼ ਵੀ ਕਿਹਾ ਜਾਂਦਾ, ਪਰ ਹੁਣ ਜਿਹੜੀ ਪੂਰੀ ਬਾਜੀ ਪਲਟ ਦਿੱਤੀ ਹੈ। ਕਿਵੇਂ ਪਲਟ ਗਈ ਹੈ? ਅਮਰੀਕਾ ਤੱਕ ਯਾਨੀ ਕੰਬ ਚੁੱਕਿਆ, ਹੜਕੰਪ ਮਚ ਚੁੱਕਿਆ ਅਮਰੀਕਾ ਦੇ ਵਿੱਚ, ਜਿਹੜੀ ਕਿ ਤੁਹਾਨੂੰ ਮੈਂ ਵੀਡੀਓ ਸੁਣਾਉਣ ਜਾ ਰਿਹਾ। ਇਹਦੇ ਵਿੱਚ ਇੱਕ ਐਸਾ ਖੁਲਾਸਾ ਤੇ ਐਸੀ ਇੱਕ ਵੀਡੀਓ ਜਿਹਨੇ ਪੂਰੀ ਬਾਜੀ ਘੁਮਾ ਦਿੱਤੀ ਹੈ ਪੰਨੂ ਦੀ। ਔਰ ਜਿਹੜਾ ਪੰਨੂ ਨੇ ਇੱਕ ਬਹੁਤ ਹੀ ਵੱਡੀ ਧਮਕੀ ਦਿੱਤੀ ਸੀ ਸੀਐਮ ਮਾਨ ਨੂੰ ਕਿ ਅਸੀਂ ਦਰਅਸਲ ਤੈਨੂੰ ਜਿਹੜਾ ਕਿ 26 ਜਨਵਰੀ ਵਾਲੇ ਦਿਨ ਝੰਡਾ ਨਹੀਂ ਲਹਿਰਾਉਣ ਦੇਵਾਂਗੇ, ਤੈਨੂੰ ਬੰਬ ਨਾਲ ਉਡਾ ਦਿਆਂਗੇ। ਤਾਂ ਇਹ ਗੱਲ ਬਹੁਤ ਵੱਡੀ ਸੀ ਪੰਜਾਬ ਦੇ ਮੁੱਖ ਮੰਤਰੀ ਲਈ ਔਰ ਉਹਨਾਂ ਦੇ ਚਾਹਣ ਵਾਲਿਆਂ ਦੇ ਲਈ, ਕਿਉਂਕਿ ਅਕਸਰ ਤੁਹਾਨੂੰ ਪਤਾ ਕਿ ਮੁੱਖ ਮੰਤਰੀ ਨੂੰ ਚਾਹਣ ਵਾਲੇ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਹੋਣੇ ਆ। ਬਲਕਿ ਇਹ ਖਬਰ ਹੈ ਜਿਹੜੀ ਉਹ ਵਿਦੇਸ਼ਾਂ ਤੱਕ ਫੈਲ ਗਈ ਸੀ। ਔਰ ਹੁਣ ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾਉਣ ਜਾ ਰਿਹਾ, ਪੰਨੂ ਦੀ ਗ੍ਰਿਫਤਾਰੀ ਦੇ ਨਾਲ ਜੁੜੀ ਹੋਈ ਵੀਡੀਓ, ਬਹੁਤ ਹੀ ਵੱਡਾ ਖੁਲਾਸਾ ਤੁਹਾਡੇ ਸਾਹਮਣੇ। ਪਹਿਲਾਂ ਮੈਂ ਤੁਹਾਨੂੰ ਇਹ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ ਧਿਆਨ ਦੇ ਨਾਲ, ਬਾਅਦ ਦੇ ਵਿੱਚ ਕਰਦੇ ਹਾਂ ਅਗਲੇ ਵਿਚਾਰ ਸਾਂਝੇ। ਸੁਣੋ।
ਉਹ ਸਾਰਾ ਵਿੱਚ ਹੀ ਆ ਗਿਆ ਜੀ। ਜਦੋਂ ਮੇਲ ਆਈ ਆ, ਉਹੀ ਤੁਹਾਨੂੰ ਕਿਹਾ, ਗਿੱਦੜ ਭਮਕੀਆਂ ਜਿਹੜੀਆਂ ਹੁੰਦੀਆਂ, ਉਹੀ ਹੁੰਦਾ। ਅਗਲਾ
ਸੁਰੱਖਿਆ ਦੇ ਕਿਵੇਂ ਦੇ ਪ੍ਰਬੰਧ ਹੈਗੇ? ਸੀਸੀਟੀਵੀ ਕੈਮਰੇ ਸ਼ਹਿਰ 'ਚ ਕਾਫੀ ਖਰਾਬ ਹੈਗੇ, ਉਹਨਾਂ ਨੂੰ ਲੈ ਕੇ ਜੀ।
ਇਹ ਇਹਦੀ ਮੋਡਸ ਆਪਰੈਂਡੀ ਆ ਤੇ ਇਹ ਤੁਹਾਨੂੰ ਜਿਵੇਂ ਇਹਦੇ ਪ੍ਰੋਸੀਜਰ ਚੱਲ ਰਿਹਾ ਹੈ, ਹਿੰਦੁਸਤਾਨ ਦੇ ਕਾਨੂੰਨ ਦਾ ਭਗੌੜਾ ਹੈ। ਕੁਛ ਚਿਰ ਨੂੰ ਤੁਹਾਨੂੰ ਕੈਂਟਰ ਦੇ ਵਿੱਚ ਪਿੱਛੇ ਬੈਠਾ ਤੁਹਾਨੂੰ ਦੇਖਿਆ ਜਾਊਗਾ। ਇਹ ਪੰਨੂ ਨੂੰ ਵਾਪਸ ਲਿਆਂਦਾ ਜਾਊ ਤੇ ਪਟਿਆਲੇ ਜੇਲ੍ਹ 'ਚ ਹੀ ਹੋਊਗਾ ਤੇ ਉਦੋਂ ਤੁਸੀਂ ਸਾਰੇ ਆਪਦੀ
ਸਾਹਿਬ, ਤੁਹਾਡੀਆਂ ਗੱਲਾਂ ਤੋਂ ਲੱਗਦਾ ਹੈ ਕਿ ਪੰਜਾਬ ਪੁਲਿਸ ਨੂੰ ਕੋਈ ਫੀਅਰ ਨਹੀਂ ਹੈ ਗੁਰਪਤਵੰਤ ਪੰਨੂ ਦੀਆਂ ਧਮਕੀਆਂ ਦਾ। ਕੀ ਇਹਨੂੰ ਤੁਸੀਂ ਚੈਲੰਜ, ਵੱਡਾ ਚੈਲੰਜ ਮੰਨ ਕੇ ਚੱਲ ਰਹੇ ਹੋ?
ਨਹੀਂ, ਇਹ ਦੇਖੋ, ਹਰ ਫੰਕਸ਼ਨ ਹੈ ਜਿਹੜਾ ਆਪਣਾ ਹਿੰਦੁਸਤਾਨ ਦਾ, ਜਦੋਂ ਇਹਦੇ 'ਚ ਆਪਣੀ ਬਦਕਿਸਮਤੀ ਆ ਵੀ ਗੁਆਂਢੀ ਨਹੀਂ ਕੋਈ ਚੇਂਜ ਕਰ ਸਕਦਾ, ਤੇ ਇਹ ਗੁਆਂਢੀ ਦੇਸ਼ ਹਮੇਸ਼ਾ ਹੀ ਜਿਹੜੇ ਆ ਉੱਥੋਂ ਸ਼ਹਿ ਲੈ ਕੇ ਉਹਦੇ ਵਿੱਚ ਰਾਜ ਦੇ ਵਿੱਚ ਅਮਨ ਸ਼ਾਂਤੀ ਭੰਗ ਕਰਕੇ ਅਰਥ ਵਿਵਸਥਾ ਨੂੰ ਖਰਾਬ ਕਰਨ ਦੇ ਵਿੱਚ ਲੱਗੇ ਰਹਿੰਦੇ ਆ। ਤੇ ਪੁਲਿਸ ਲਈ ਚੈਲੰਜ ਹੁੰਦਾ ਵੀ ਇਹੋ ਜਿਹੇ ਜਿਹੜੇ ਫੰਕਸ਼ਨਸ ਆ ਉਹ ਪੀਸਫੁਲ ਰਹਿਣ। ਸਾਡੀ ਟੀਮ ਬੜੀ ਕੰਪੀਟੈਂਟ ਆ ਤੇ ਬੜੇ ਕਾਬਲ ਐਸਐਸਪੀ ਹੈ ਇੱਥੇ, ਤੇ ਮੈਨੂੰ ਨਹੀਂ ਲੱਗਦਾ ਵੀ ਇੱਥੇ ਕੋਈ ਵੀ ਕੋਈ ਸ਼ਰਾਰਤ ਕਰਨ ਦੇ ਵਿੱਚ ਇੱਥੇ ਜਾਂ ਬਾਕੀ ਵੀ ਕਿਤੇ ਜਿਹੜੇ ਬਾਕੀ ਅਫਸਰ ਜਿਹੜੇ ਲੱਗੇ ਹੋਏ ਆ, ਕੋਈ ਸ਼ਰਾਰਤ ਦੇ ਵਿੱਚ ਕਾਮਯਾਬ ਹੋ।
ਇਹ ਸੀ ਡੀਆਈਜੀ ਮਨਦੀਪ ਸਿੰਘ ਸਿੱਧੂ, ਜਿਹੜੇ ਕਿ ਬਹੁਤ ਹੀ ਹੋਣਹਾਰ ਪੁਲਿਸ ਅਫੀਸਰ ਨੇ, ਪੰਜਾਬੀ ਨੇ, ਸਿੱਖ ਨੇ, ਔਰ ਇਹਨਾਂ ਨੇ ਹੁਣ ਬਹੁਤ ਵੱਡਾ ਦਾਅਵਾ ਕਰ ਦਿੱਤਾ ਕਿ ਜਿਹੜਾ ਗੁਰਪਤਵੰਤ ਸਿੰਘ ਪੰਨੂ ਆ, ਉਹਨੂੰ ਅਸੀਂ ਪਟਿਆਲੇ ਦੀ ਜੇਲ੍ਹ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਤੇ ਪੰਜਾਬ ਪੁਲਿਸ ਦੇ ਕੈਂਟਰ ਦੇ ਵਿੱਚ ਤੁਹਾਨੂੰ ਉਹ ਬੈਠਾ ਨਜ਼ਰ ਆ ਜਾਊਗਾ ਕਿ ਪੰਨੂ ਦੀ ਗ੍ਰਿਫਤਾਰੀ ਹੋ ਗਈ ਹੈ। ਦਰਅਸਲ ਹੁਣ ਜਿਹੜਾ ਜਾਲ ਹੈ, ਉਹ ਪੰਜਾਬ ਦੇ ਗੌਰਵ ਯਾਦਵ ਡੀਜੀਪੀ, ਉਹਨਾਂ ਨੇ ਪੂਰੇ ਪੰਜਾਬ ਭਰ ਦੇ ਵਿੱਚ ਫੈਲਾ ਦਿੱਤਾ ਹੈ ਕਿ ਕੋਈ ਵੀ ਸ਼ਰਾਰਤ ਮੁੱਖ ਮੰਤਰੀ ਦੇ ਨਾਲ ਜਾਂ ਫਿਰ ਸਾਡੇ ਪੂਰੇ ਪੰਜਾਬ ਦੇ ਵਿੱਚ ਕੋਈ ਹੋਰ ਵੀ ਗੱਲਾਂ ਬਾਤਾਂ ਨੂੰ ਅੰਜਾਮ ਨਾ ਦੇ ਦਿੱਤਾ ਜਾਵੇ। ਤਾਂ ਹੁਣ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਆ, ਲਗਾਤਾਰ ਵਿਗੜ ਰਹੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤ ਹੀ ਵੱਡੀ ਧਮਕੀ ਦੇ ਚੁੱਕੇ ਨੇ ਗੁਰਪਤਵੰਤ ਸਿੰਘ ਪੰਨੂ ਅਮਰੀਕਾ ਦੇ ਵਿੱਚੋਂ। ਤਾਂ ਡੋਨਲਡ ਟਰੰਪ ਦਾ ਜਿਹੜਾ ਕਿ ਬਹੁਤ ਵੱਡਾ ਹੱਥ ਸੀ ਉਹਨਾਂ ਦੇ ਸਿਰ ਦੇ ਉੱਤੇ, ਸੋ ਇਸ ਕਰਕੇ ਉਹਨਾਂ ਨੇ ਧਮਕੀ ਦਿੱਤੀ ਹੈ। ਔਰ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਪੰਜਾਬ ਪੁਲਿਸ ਦੇ ਮਨਦੀਪ ਸਿੰਘ ਸਿੱਧੂ, ਇਹ ਬਹੁਤ ਵੱਡੇ ਆਫੀਸਰ ਨੇ, ਡੀਆਈਜੀ ਨੇ, ਤਾਂ ਇਹਨਾਂ ਨੇ ਆਪਣੇ ਵੱਲੋਂ ਖੁਲਾਸਾ ਕੀਤਾ ਕਿ ਅਸੀਂ ਹੁਣ ਪੰਨੂ ਨੂੰ ਗ੍ਰਿਫਤਾਰ ਕਰਾਂਗੇ, ਕੈਂਟਰ ਦੇ ਵਿੱਚ ਬੈਠਾ ਦਿਖਾਵਾਂਗੇ ਤੁਹਾਨੂੰ, ਪੰਜਾਬ ਪੁਲਿਸ ਦੇ ਪਟਿਆਲੇ ਜੇਲ੍ਹ ਦੇ ਵਿੱਚ ਲੈ ਕੇ ਜਾਵਾਂਗੇ। ਤਾਂ ਬਹੁਤ ਵੱਡਾ ਖੁਲਾਸਾ ਪੰਜਾਬ ਪੁਲਿਸ ਬੰਨੀਓਂ ਵੀ ਹੈ, ਕਿਉਂਕਿ ਲਗਾਤਾਰ ਪੰਜਾਬ ਪੁਲਿਸ ਆਪਣੀ ਡਿਊਟੀ ਨਿਭਾ ਰਹੀ ਹੈ। ਇਹ ਵੀ ਦੇਖਣ ਵਾਲੀ ਗੱਲ ਹੈ ਕਿ ਕਈ ਜਗ੍ਹਾ ਦੇ ਉੱਤੇ ਪੰਜਾਬ ਪੁਲਿਸ ਆਪਣਾ ਫਰਜ਼ ਨਿਭਾਉਂਦੀ ਹੈ। ਪਰ ਰਹੀ ਸਾਡੇ ਮੁੱਖ ਮੰਤਰੀ ਦੀ ਗੱਲ, ਅਸੀਂ ਇਹ ਤਾਂ ਨਹੀਂ ਕਹਿੰਦੇ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਕੋਈ ਅਟੈਕ ਹੋ ਜੇ ਜਾਂ ਕੋਈ ਹਮਲਾ ਹੋ ਜੇ, ਪਰ ਅਸੀਂ ਇਹ ਜ਼ਰੂਰ ਕਹਿੰਦੇ ਹਾਂ ਕਿ ਪੰਜਾਬ ਦਾ ਜਿਹੜਾ ਸਾਡਾ ਮੁੱਖ ਮੰਤਰੀ ਹੈ, ਮੌਜੂਦਾ ਸਰਕਾਰ ਦੇ ਵਿੱਚ ਸੀਐਮ Bhagwant Mann, ਉਹਨਾਂ ਨੂੰ ਪੰਜਾਬ ਦੇ ਮੁੱਦਿਆਂ ਤੇ ਕੰਮ ਕਰਨਾ ਚਾਹੀਦਾ, ਕਿਉਂਕਿ ਜਨਤਾ ਬੜੀ ਨਾਰਾਜ਼ ਹੈ ਕਿ ਸੀਐਮ ਮਾਨ ਕਿਸੇ ਵੀ ਪੰਜਾਬ ਦੇ ਮੁੱਦੇ ਨੂੰ ਲੈ ਕੇ ਹਾਲੇ ਤੱਕ ਕੋਈ ਵੀ ਮੁੱਦਾ ਸੋਲਵ ਨਹੀਂ ਕਰ ਪਾਏ, ਜਿਵੇਂ ਕਿ ਚਿੱਟੇ ਦਾ ਮੁੱਦਾ, ਫਿਰ ਬੇਅਦਬੀਆਂ ਦਾ ਮੁੱਦਾ। ਬੰਦੀ ਸਿੰਘਾਂ ਦੇ ਮੋਰਚੇ ਦੇ ਉੱਤੇ ਇੱਕ ਦਿਨ ਸੀਐਮ ਮਾਨ ਨੇ ਕਿਹਾ, ਜਦੋਂ ਸੀਐਮ ਮਾਨ ਸਾਹਿਬ ਐਮਪੀ ਹੁੰਦੇ ਸੀ, ਕਿ ਭਾਈ ਉਸ ਮੋਰਚੇ ਦੇ ਉੱਤੇ ਬਹਿ ਕੇ ਕਿਹਾ ਕਿ ਅਸੀਂ ਜੇਕਰ ਸਰਕਾਰ ਦੇ ਵਿੱਚ ਆਉਨੇ ਆ, ਜੇਕਰ ਸਾਡੀ ਸਰਕਾਰ ਬਣਦੀ ਆ ਪੰਜਾਬ ਦੇ ਵਿੱਚ, ਤਾਂ ਅਸੀਂ ਇਹੀ ਮਤਾ ਪਾ ਕੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਵਾਂਗੇ। ਔਰ ਇੱਕ ਹੋਰ ਰਹੀ ਗੱਲ, ਇੱਕ ਮੁਸਲਮਾਨ ਭਾਈਚਾਰਾ ਵੀ ਉੱਠ ਖੜਿਆ, ਉਹ ਵੀ ਤੁਹਾਨੂੰ ਮੈਂ ਖਬਰ ਦੱਸ ਦਿਆਂ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ 40 ਕਰੋੜ, 40 ਕਰੋੜ, ਇੱਕ ਨਹੀਂ, 40 ਕਰੋੜ ਮੁਸਲਮਾਨਾਂ ਦੀ ਆਵਾਜ਼ ਉੱਠ ਸਕਦੀ ਹੈ। ਇਹ ਬਹੁਤ ਵੱਡੀ ਖਬਰ ਆ ਰਹੀ ਹੈ ਇੱਕ ਮੁਸਲਮਾਨ ਭਾਈਚਾਰੇ ਬੰਨੀਓਂ। ਉਹ ਕਹਿੰਦੇ ਆ ਵੀ ਸਾਡੇ ਵਿੱਚ ਵਖਰੇਵੇਂ ਨਹੀਂ ਹੋਣੇ ਚਾਹੀਦੇ, ਭਾਵੇਂ ਅਸੀਂ ਜਾਤ ਪਾਤ ਦੇ ਵਿੱਚ ਤਾਂ ਜ਼ਰੂਰ ਵੰਡੇ ਆ ਕਿ ਅਸੀਂ ਮੁਸਲਮਾਨ ਆ, ਅਸੀਂ ਸਿੱਖ ਆ, ਅਸੀਂ ਈਸਾਈ ਆ, ਪਰ ਜਿਹੜੇ ਸਾਡੀ ਮੇਨ ਮਨੁੱਖਤਾ ਦੀ ਗੱਲ ਹੈ ਉਹ ਇੱਕ ਹੈ। ਤਾਂ ਇਹ ਜਿਹੜਾ ਘਾਣ ਹੋ ਰਿਹਾ ਨੌਜਵਾਨੀ ਦਾ, ਉਹ ਤਾਂ ਸਾਰਿਆਂ ਦਾ ਹੀ ਹੋ ਰਿਹਾ। ਸੋ ਇਸ ਕਰਕੇ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬਹੁਤ ਵੱਡੀ ਆਵਾਜ਼ ਬੁਲੰਦ ਕਰਨ ਲਈ ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਇਕੱਲਾ ਪੰਜਾਬ ਹੀ ਨਹੀਂ ਬਲਕਿ ਪੂਰੇ ਦੇਸ਼ ਭਰ ਦੇ ਵਿੱਚ ਇਹ ਗੱਲ ਉੱਠਣੀ ਚਾਹੀਦੀ ਹੈ। ਜਿਹੜਾ ਬੰਦਾ ਪੰਜਾਬ ਦੀ ਨੌਜਵਾਨੀ ਜਾਂ ਫਿਰ ਪੂਰੀ ਪੰਜਾਬੀਅਤ ਨੂੰ ਜਾਂ ਫਿਰ ਪੂਰੇ ਮੁਲਕਾਂ ਦੀ ਇੱਕ ਮੈਂ ਕਹੂੰਗਾ ਵੀ ਉਹਨਾਂ ਲੋਕਾਂ ਦੀ ਜ਼ਿੰਦਗੀ ਸਵਾਰਨ ਦੀ ਗੱਲ ਕਰਦਾ, ਚਿੱਟੇ ਦੇ ਉੱਤੇ ਉਹਦੀ ਮੁਹਿੰਮ ਸੀ, ਉਸ ਦੇ ਹੱਕ ਦੇ ਵਿੱਚ ਮੁਸਲਮਾਨ ਜਿਹੜਾ ਕਿ ਪੂਰੀ ਮੁਸਲਮਾਨ ਜਾਤੀ ਖੜ ਗਈ ਹੈ, ਭਾਈਚਾਰਾ ਖੜ ਗਿਆ। ਤਾਂ ਇਸ ਨੂੰ ਬਹੁਤ ਹੀ ਲੋਕ ਬੜੇ ਸੋਹਣੇ ਤਰੀਕੇ ਨਾਲ ਸੁਣ ਰਹੇ ਔਰ ਦੇਖ ਰਹੇ ਨੇ ਕਿ ਜਿਹੜੇ ਮੁਸਲਮਾਨ ਨੇ ਉਹ ਵੀ, ਦਰਅਸਲ ਮੈਂ ਹਰ ਵੀਡੀਓ ਦੇ ਵਿੱਚ ਬੋਲਦਾ ਆ ਕਿ ਸਾਡੇ ਜਾਤਾਂ ਪਾਤਾਂ ਦੇ ਵਿੱਚ ਵਖਰੇਵੇਂ ਇਹਨਾਂ ਲੋਕਾਂ ਨੇ ਪਾਏ ਹੈ ਨਹੀਂ। ਪਰ ਹੁਣ ਜਿਹੜੀ ਭਗਵੰਤ ਮਾਨ ਨੂੰ ਲੈ ਕੇ ਖਬਰ ਆਈ ਹੈ, ਇੱਕ ਭਗਵੰਤ ਮਾਨ ਦੇ ਲਈ ਬਹੁਤ ਵੱਡੀ ਰਾਹਤ ਹੋ ਸਕਦੀ ਹੈ, ਜਿਵੇਂ ਕਿ ਪੰਨੂ ਨੂੰ ਗ੍ਰਿਫਤਾਰੀ ਕਰਨ ਦਾ ਐਲਾਨ ਕਰ ਦਿੱਤਾ ਪੰਜਾਬ ਪੁਲਿਸ ਦੇ ਡੀਆਈਜੀ ਮਨਦੀਪ ਸਿੱਧੂ ਦੁਆਰਾ। ਤਾਂ ਹੁਣ ਦੇਖਣ ਵਾਲੀ ਗੱਲ ਹੈ ਕਿ 26 ਜਨਵਰੀ ਸਵੇਰੇ ਹੈ, ਇਹਦੇ ਵਿੱਚ ਹੁਣ ਇਹ ਦੇਖਾਂਗੇ ਕਿ ਸਵੇਰੇ ਯਾਨੀ 26 ਜਨਵਰੀ ਵਾਲੇ ਦਿਨ ਪਟਿਆਲੇ ਦੇ ਵਿੱਚ ਹੀ ਝੰਡਾ ਲਹਿਰਾਇਆ ਜਾਂਦਾ ਜਾਂ ਕਿਤੇ ਮੁਹਾਲੀ ਦੇ ਵਿੱਚ ਲਹਿਰਾਇਆ ਜਾਂਦਾ ਜਾਂ ਫਿਰ ਉਸੇ ਜਗ੍ਹਾ ਤੇ ਸਥਿਤ ਜਿੱਥੇ ਉਹਨਾਂ ਨੇ ਫਰੀਦਕੋਟ ਦੇ ਵਿੱਚ ਜਾਂ ਫਿਰ ਕਿਤੇ ਹੋਰ ਜਗ੍ਹਾ ਦੇ ਵਿੱਚ ਉਹਨਾਂ ਨੇ ਧਮਕੀ ਦਿੱਤੀ ਹੈ ਕਿ ਅਸੀਂ ਤੈਨੂੰ ਉਡਾ ਦਿਆਂਗੇ। ਸੋ ਇਸ ਕਰਕੇ ਮੈਂ ਜਿਹੜੀ ਅਪਡੇਟ ਦੇਣੀ ਸੀ ਉਹ ਤੁਹਾਡੇ ਤੱਕ ਪਹੁੰਚ ਗਈ ਹੈ। ਤਾਂ ਹੁਣ ਮੈਂ ਤੁਹਾਡੇ ਤੇ ਇਹ ਗੱਲ ਸਿੱਟੂੰਗਾ ਕਿ ਤੁਹਾਡੀ ਪ੍ਰਤੀਕਿਰਿਆ ਕੀ ਹੈ ਪੰਜਾਬ ਦੇ ਮੁੱਖ ਮੰਤਰੀ ਪ੍ਰਤੀ, ਪੰਨੂ ਦੇ ਪ੍ਰਤੀ ਤੇ ਅੰਮ੍ਰਿਤਪਾਲ ਸਿੰਘ ਦੇ ਜਾਂ ਬੰਦੀ ਸਿੰਘਾਂ ਦੇ ਪ੍ਰਤੀ ਕੀ ਗੱਲ ਤੁਹਾਡੇ ਦਿਲ ਦੇ ਵਿੱਚ ਹੈ, ਉਹ ਜ਼ਰੂਰ ਕਮੈਂਟਾਂ ਦੇ ਵਿੱਚ ਮੇਰਾ ਵੀਰ ਲਿਖਣਾ ਔਰ ਮੈਂ ਤੁਹਾਡੀ ਪ੍ਰਤੀਕਿਰਿਆ ਦੇ ਜਵਾਬ ਜ਼ਰੂਰ ਦੇਵਾਂਗਾ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।